ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਖਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੱਸ ਦਈਏ ਕਿ 2 ਦਿਨ ਪਹਿਲਾਂ ਇੱਕ ਰਾਹੁਲ ਨਾਮ ਦੇ 33 ਵਰਿਆਂ ਦੇ ਨੌਜਵਾਨ ਦਾ ਹਵਾਨੀਅਤ ਦਰਿੰਦਗੀ ਭਰੇ ਢੰਗ ਦੇ ਨਾਲ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਨੇ ਸਮੁੱਚੀ ਪੁਲਿਸ ਦੀ ਕਾਰਜਸ਼ੈਲੀ ਨੂੰ ਸਵਾਲਾਂ ਦੇ ਘਟਾਰੇ ਵਿੱਚ ਲਿਆਂਦਾ ਸੀ ਕਿਉਂਕਿ ਕਾਤਲ ਐਡੀ ਸਨਸਨੀ ਕੇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਕਟਨਾ ਸਥਾਨ ਤੋਂ ਫਰਾਰ ਹੋ ਗਏ ਸਨ ਜ਼ਿਲ੍ਹਾ ਪੁਲਿਸ ਵੱਲ ਉੱਠ ਰਹੀਆਂ ਤੋਂਪਤਾ ਭਰੀਆਂ ਉਂਗਲਾਂ ਦੇ ਉੱਪਰ ਅੱਜ ਵਿਰਾਮ ਲਗਾਉਂਦੇ ਹਾਂ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਅਧਿਕਾਰੀ ਡਾਕਟਰ ਅਖੇਲ ਚੌਧਰੀ ਨੇ ਉਹਨਾਂ ਦੋਨਾਂ ਕਤਤ ਦੋਸ਼ੀਆਂ ਨੂੰ ਜਿਹੜਾ ਮੀਡੀਆ ਦੇ ਸਾਹਮਣੇ ਪੇਸ਼ ਕਰ ਦਿੱਤਾ ਹੈ ਪੁਲਿਸ ਵੱਲੋਂ ਇਹ ਦਾਵਾ ਕੀਤਾ ਜਾ ਰਿਹਾ ਹੈ ਕਿ ਉਹੀ ਦੋ ਵਿਅਕਤੀ ਸਨ ਜਿਨ੍ਹਾਂ ਨੇ ਕਤਲ ਜਿਹੀ ਸੰਗੀਨ ਅਪਰਾਧ ਨੂੰ ਜਿਹੜਾ ਅੰਜਾਮ ਦੇ ਕੇ ਪੂਰੀ ਮਨੁੱਖਤਾ ਨੂੰ ਸ਼ਰਮਸਾਰ ਕਰ ਦਿੱਤਾ ਹੈ ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਐਸਆਈ ਤੱਕ ਦਾ ਨਾਮ ਵੀ ਐਫਆਈਆਰ ਦੇ ਵਿੱਚ ਦਰਜ ਹੋ ਚੁੱਕਿਆ ਹੈ ਦੋਸ਼ ਲੱਗੇ ਹਨ ਕਿ ਉਸਨੇ ਇਸ ਮਾਮਲੇ 'ਚ ਕਾਰਵਾਈ ਨਹੀਂ ਕੀਤੀ ਸੀ ਦੇਖਣਾ ਹੋਵੇਗਾ ਕਿ ਪੁਲਿਸ ਦੇ ਇਸ ਸਟੈਪ ਦਾ ਪੁਲਿਸ ਦੇ ਮਨੋਬਲ ਤੇ ਕਿਹੋ ਜਿਹਾ ਅਸਰ ਪਵੇਗਾ ਉਸਦੇ ਨਾਲ ਹੀ ਤੁਹਾਨੂੰ ਸਿੱਧਾ ਲੈ ਚਲਦੇ ਹਾਂ ਜ਼ਿਲ੍ਹਾ ਪੁਲਿਸ ਮੁਖੀ ਕੋਲ ਜਿੱਥੇ ਉਹ মিডিਆ ਨੂੰ ਸੰਬੋਧਨ ਕਰ ਰਹੇ ਹਨ ਡਿਸਟ੍ਰਿਕਟ ਮੁਕਸਰ ਪੁਲਿਸ ਵੱਲੋਂ ਰੀਸੈਂਟ ਜੋ ਇੱਕ ਬਰੂਟਲ ਮਰਡਰ ਕੇਸ ਸਾਹਮਣੇ ਆਇਆ ਸੀਗਾ ਸਿਟੀ ਮੁਕਸਰ ਤੇ 11 ਤਾਰੀਖ ਦੀ ਸ਼ਾਮ ਨੂੰ ਲਗਭਗ 7 ਵਜੇ ਦੇ ਕਰੀਬ फर्स्ट इंफॉर्मेशन मिली सी कि एक सिविल हॉस्पिटल मुक्सर इंफॉर्मेशन मिली थी कि ये डिसीज़ जो ही वाज ब्रॉड डेड इन द उस उसका नाम सी का राहुल हरजिंदर उर्फ राहुल तो फर्स्ट इंफॉर्मेशन मिलते ही इस तो वेरीफाई करके तुरंत पुलिस टीम बनाई गई इनिशियल वेरिफिकेशन ते ये गल सामने आई कि इन ही आपस की दो ग्रुप्स की ਲਾਗਤ ਬਾਜੀ ਸੀਗੀ ਇਨੀਸ਼ੀਅਲ ਲੈਵਲ ਤੇ ਇਹਨਾਂ ਦੀ ਪਹਿਲਾਂ ਇੱਕ ਦੋ ਵਾਰ ਲੜਾਈ ਵੀ ਹੋਈ ਸੀ ਗਿਆ ਲੋਕਲ ਲੈਵਲ ਤੇ ਤੇ ਰੀਸੈਂਟ ਪਾਸ ਤੇ ਲਗਭਗ 1 ਮਹੀਨਾ ਪਹਿਲਾਂ 6 ਫਰਵਰੀ ਨੂੰ ਇਹਨਾਂ ਦੀ ਆਪਸ ਦੀ ਦੋ ਗਰੁੱਪਸ ਦੀ ਲੜਾਈ ਵੀ ਹੋਈ ਸੀ ਉਸ ਦੇ ਬੇਸ ਤੇ ਮੁਕਸਰ ਪੁਲਿਸ ਵੱਲੋਂ ਸਿਟੀ ਪੁਲਿਸ ਸਟੇਸ਼ਨ ਤੇ ਪਰਚਾ ਵੀ ਰਜਿਸਟਰ ਹੋਇਆ ਸੀ ਪਰ ਜਿਨ ਆਫੈਂਸਿਸ ਦੇ ਪਰਚਾ ਹੋਇਆ ਸੀ ਉਹ ਅਵੇਲੇਬਲ ਸੀ ਤੇ ਉਸ ਕਰਕੇ ਉਹ ਬੇਲ ਤੇ ਬਾਹਰ ਸੀਗੇ ਤੋਂ ਇਸ ਬੇਸ ਤੇ ਬੈਕਗਰਾਉਂਡ ਤੇ ਤਫਤੀਸ਼ ਕਰਦੇ ਹੋਏ ਸਵਿਫਟਲੀ ਐਸਐਚਓ ਸਿਟੀ ਮੁਕਸਰ ਨੇ ਤੇ ਟੀਮ ਸੀਆਈਏ ਨੇ ਕਾਫੀ ਪ੍ਰੋਐਕਟਿਵਲੀ ਕੰਮ ਕੀਤਾ ਤੇ ਵਿਦਿਨ 24 ਆਰ ਜੋ ਹੈ ਜੋ ਮੇਨ ਅਕਿਊਜ਼ਡ ਹੈ ਇਸ ਦਾ ਜਿਸ ਦੇ ਨਾਲ ਇਸ ਦੀ ਪਹਿਲਾਂ ਵੀ ਲੜਾਈ ਹੋਈ ਸੀਗੀ ਪਿੰਦਰੀ ਉਸ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਸ ਦੀ ਜੋ ਹੈ ਅੱਜ ਕਸਟਡੀ ਪੁਲਿਸ ਕਸਟਡੀ ਸਿਕਯੂਰ ਕੀਤੀ ਗਈ ਹੈ ਤਾਂ 4 ਦਿਨ ਦੀ ਉਸ ਦੀ ਪੁਲਿਸ ਕਸਟਡੀ ਪੁਲਿਸ ਨੂੰ ਮਿਲੀ ਹੈਗੀ ਹੈ ਤਾਂ ਉਸ ਦੀ ਫਰਦਰ ਪੁਸ਼ਕਿਸ਼ ਤੇ ਤਫਤੀਸ਼ ਤੇ ਜੋ ਗੱਲ ਸਾਹਮਣੇ ਆਊਗੀ ਉਸ ਦੇ ਅੱਗੇ ਕਾਰਵਾਈ ਹੋ ਗਈ। ਸੈਕੰਡ ਜੋ ਇੱਕ ਅਕਿਊਜ਼ਡ ਹੈਗਾ ਉਸ ਦਾ ਜੋ ਉਸ ਨੂੰ ਐਪਰੀਹੈਂਡ ਕੀਤਾ ਗਿਆ ਉਸ ਦਾ ਰੋਲ ਅਸੀਂ ਬਾਚ ਰਹੇ ਹਾਂ ਡਿਟੇਲ ਚ ਕਿ ਕਿਸ ਤਰੀਕੇ ਦੇ ਇਸ ਕ੍ਰਾਈਮ ਚ ਉਸ ਦੀ ਇਨਵੋਲਵਮੈਂਟ ਹੈਗੀ ਹੈ। ਤੋਂ ਇਨੀਸ਼ੀਅਲ ਜੋ ਪੁਲਿਸ ਨੂੰ ਇਨਵੈਸਟੀਗੇਸ਼ਨ ਤੇ ਸਭ ਤੋਂ ਜੋ ਕ੍ਰਿਟੀਕਲ ਲੀਡ ਮਿਲੀ ਸੀਗੀ ਇੱਕ ਸੀਸੀਟੀਵੀ ਫੁਟੇਜ ਸੀਗਾ ਅਰਾਊਂਡ 6:00 ਵਜੇ ਦਾ 11 ਤਾਰੀਖ ਨੂੰ ਸ਼ਾਮ 6:00 ਵਜੇ ਦਾ ਜੋ ਵਾਰਦਾਤ ਦਾ ਜੋ ਵੀਡੀਓ ਹੈਗਾ ਉਹ ਪੁਲਿਸ ਨੇ ਸਿਕਿਉਰ ਕੀਤਾ ਉਸ ਨੂੰ एनालाइज़ किया तो उसके बेस से रिकॉगनाइज करके फेशियल रिकॉगनीशन करके आइडेंटिफाई किया गया कि ये जो दो मेन जो जिन्होंने अटैक किया मुंडे जगे एक पिंदरी थी दूसरे का नाम है अनमोल तो जो सैकेंड जो अक्यूज हैगा इस जो वो हले फरार हैगा तो वी विल बी सून एबल टू एप्रीहेंड हिम बेस्ड ऑन अवर इनिशियल इनवैसिगे तो वी आर वेरी मच होपफुल कि इस दी पुश्किशते जो आज पुलिस कस्टडी लेई गई है पिंदरीदी दी पुश्किशते क्लियर कट गल सामने आएगी कि किन हालातां च किस प्रोपोर्शनेट प्रोवोकेशन दी गलते इसने इस तरीके दे ब्रूटल अटैक कीता सिगा तो वो तफ्तीश ते गल फिर सामने है सर हाउ मच बाय पुलिस टू से टाइम वाइज बट टीम्स आर डेडिकेटेड ऑन द जॉब एसएचओ सिटी मुक्ससर हैज डन कमांडेबल जॉब कि, कि उन्होंने ਤੁਰੰਤ ਮਤਲਬ ਹਿਊਮਨ ਇੰਟੈਲੀਜੈਂਸ ਵੀ ਜਨਰੇਟ ਕੀਤੀ ਜੋ ਉਹਨਾਂ ਦੇ ਸਰਕਲ ਦੇ ਸੀ ਲੋਕੇਲਿਟੀ ਤੇ ਵੀ ਇਨਪੁਟ ਜਨਰੇਟ ਕੀਤੀ ਪਬਲਿਕ ਵੱਲੋਂ ਵੀ ਕੁਝ ਲੀਡਸ ਮਿਲੀ ਸੀਗੀ ਉਸ ਤੇ ਬੇਸ ਤੇ ਸਪੌਂਟੇਨਿਟੀ ਤੇ ਐਕਟ ਕਰਦੇ ਹੋਏ ਐਸਪੀ ਡੀਐਸਪੀ ਡੀ ਉਹਨਾਂ ਦੀ ਟੀਮ ਨੇ ਬੜਾ ਚੰਗਾ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤਾ ਤੇ ਸਾਰਾ ਉਸ ਚੀਜ਼ ਤੇ ਵਰਕਆਊਟ ਕਰਕੇ ਉਹਨੂੰ ਐਪਰੀਹੈਂਡ ਕੀਤਾ ਗਿਆਗਾ ਸਰ ਕਿਸ ਤਰ੍ਹਾਂ ਰੱਖਣੀ ਉਸ ਦੇ ਦੇਖੋ ਇਸ ਤੇ ਜੋ ਇਨੀਸ਼ੀਅਲ ਵੀਡੀਓ ਤੇ ਹੈਗਾ ਇੱਕ ਜੋ ਵੈਪਨ ਜੋ ਯੂਜ਼ ਕੀਤਾ ਹੈ ਪੁਲਿਸ ਨੇ ਉਸ ਨੂੰ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਜੋ ਗਲਾਈ ਹੈ ਉਹਨੂੰ ਰਿਕਵਰ ਕਰਨਾ ਹੈਗਾ ਕੋਈ ਗੰਡਾਸੀ ਟਾਈਪ ਜਿਹੜਾ ਹੈਗਾ ਵੈਪਨ ਜੋ ਯੂਜ਼ ਕੀਤਾ ਹੋਇਆ ਹੈ ਇਸ ਦਾ ਸਬੰਧ ਇਹ ਪਤਾ ਨਹੀਂ ਕਿ ਕਿਹੜੇ ਕਾਰੋਬਾਰੀ ਤੇ ਕੋਈ ਇਟਸ ਪ੍ਰੀਮੇਚਰ ਟੂ ਲਿੰਕ ਵਿਦ ਐਨੀ ਨਸ਼ੇ ਦਾ ਕੋਈ ਨਹੀਂ ਨਾ ਦੀ ਆਪਸ ਚ ਜੋ ਇਨੀਸ਼ੀਅਲੀ ਗੱਲ ਸਾਹਮਣੇ ਆਈ ਹੈ ਕੋਈ ਪਤੰਗਬਾਜ਼ੀ ਨੂੰ ਲੈ ਕੇ ਕੋਈ ਡੀਜੇ ਵੀਜੇ ਦੇ ਉਸਤੇ ਕਰਕੇ ਇਨੀਸ਼ੀਅਲ ਲੜਾਈ ਸ਼ੁਰੂ ਹੋਈ ਸੀ ਉਹ ਬੇਸਿਕਲੀ ਬੰਡੀ-ਗਵੰਡੀ ਹੈਗੇ ਉੱਥੇ ਹੀ ਰਹਿੰਦੇ ਆ ਲੋਕੇਲਿਟੀ 'ਚ ਗੁਨੀਆਣਾ ਰੋਡ ਦੇ ਕੋਲ ਇਸ ਦਾ ਉਹ ਹੈਗਾ ਤਾਂ ਜੋ ਇਸ ਦਾ ਸਿਰਮੋਰਨ ਦਾ ਕਤਲ ਕੀਤਾ ਗਿਆ ਉਹਦੇ ਪੇਰੈਂਟਸ ਦੀਆਂ ਬਾਈਸ ਜਿਹੜੀਆਂ ਬਾਹਰ ਮੁਰਗਿਆ ਦਾ ਜਿਹੜਾ ਬੋਲੇ ਆ ਕਿ ਇਹਦਾ ਫਸਟਵਾਲਾ ਕੇਸ ਜਿਹੜ जो तो थी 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 नहीं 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 उसका तो क्लीयर कर मैं उससे क्लीयर कर दिता जो इनिशियल फीडबैक इनपुट मैं वेरीफाई की उसी बेस से सब डिविजन डी साहब की रिपोर्ट पर जो उस टाइम मतलब जो इंचार्ज पुल पुलिस पोस्ट बस स्टैंड से उसकी सस्पेंशन की गई है मेरे वालों बेस्ड ऑन द इनपुट एंड रिपोर्ट ऑफ सब डिविजन डी एस और उसकी बदली कर दी गई है डिपार्टमेंटल इनकुआरी शुरू कर दी गई है जो इनिशियल जो इनिशियल जो सामने गल आई है कि उस मैटर लेके सीरियसली उस चीज़ को नहीं देखा गया कि कितनी तो उस चीज़ की ग्रेविटी हैगी ते जो भी लैप उस बेस से वो एक्शन एडमिनिस्ट्रेटिव एक्शन लिया गया, गया। सैकेंडली जो इस पर बात हैगी है कि जब इसकी इंजरी सामने आई सी इनिशियल जब छे तारीख को लड़ाई हुई थी छे फरवरी में तो उसके बाद जो इनिशियली एक दो तो दिन इतने हॉस्पिटल होस्पिटल दो तो मैडिकल ग्राउंड से रैफर हो गया फरीदकोट ਤੋ ਮੈਡੀਕਲ ਕਾਲਜ ਕਾਲਜ ਫਰੀਦਕੋਟ ਜਾਂ ਜਿੱਥੇ ਵੀ ਉੱਥੇ ਐਡਮਿਟ ਸੀਗਾ ਤੋ ਉਹਨਾਂ ਦੀ ਜੋ ਇੱਕ ਮੈਡੀਕਲ ਓਪੀਨੀਅਨ ਐਕਸਪਰਟ ਓਪੀਨੀਅਨ ਉਹ ਇਸ ਮੈਟਰ ਚ ਪੈਂਡਿੰਗ ਸੀਗੀ। ਤੋ ਪੈਂਡਿੰਗ ਓਪੀਨੀਅਨ ਤੋ ਉਸ ਬੇਸ ਤੇ ਪੁਲਿਸ ਵੱਲੋਂ ਮਤਲਬ ਪੈਂਡਿੰਗ ਓਪੀਨੀਅਨ ਕਰਕੇ ਉਹ ਚੀਜ਼ ਰੱਖੀ ਗਈ ਸੀ। ਬਾਕੀ ਤੋ ਐਸ ਪਰ ਲੀਗਲ ਪ੍ਰੋਸੀਜਰ ਜੋ ਸੀਗਾ ਉਸ ਤੇ ਉਸ ਟਾਈਮ ਤੇ ਉਹ ਫੋਲੋ ਕੀਤਾ ਗਿਆ ਸੀਗਾ। ਬਟ ਮੈਟਰ ਦੀ ਸੀਰੀਅਸਨੈਸ ਨਾ ਦੇਖ ਕੇ ਤੇ ਉਸ ਦੀ ਗ੍ਰੈਵਿਟੀ ਕਿ ਬਈ ਇਤਨੇ ਬੱਚੇ ਲੜੇ ਹੈਗੇ ਐ ਇਹ ਕਿਤਨੇ ਸਾਲ ਦੇ ਹੈਗੇ 32 ਸਾਲ। ਨਹੀਂ ਨਹੀਂ। ਸਾਰੇ ਜੋ ਗਰੁੱਪ ਹੈ ਇਹ ਲਗਭਗ 25 30 35 ਸਾਲ ਦੇ ਲੜਕੇ ਸੀਗੇ ਇਹਨਾਂ ਦੀ ਆਪਸ ਵਿੱਚ ਜੋ ਗੁੱਟਬਾਜ਼ੀ ਲਗੜਬਾਜ਼ੀ ਕਰਕੇ ਲੋਕੇਲਿਟੀ ਦੀ ਸੀਗੀ ਤਾਂ ਉਸ ਚੀਜ਼ ਨੂੰ ਧਿਆਨ ਦੇ ਕੇ ਕਰਨਾ ਚਾਹੀਦਾ ਸੀਗਾ ਤਾਂ ਉਸ ਬੇਸ ਤੇ ਇਸ ਦਾ ਪੁਲਿਸ ਜੋ ਆਪਣਾ ਇੰਚਾਰਜ ਸੀਗਾ ਚੌਕੀ ਇੰਚਾਰਜ ਉਸਤੇ ਐਡਮਿਨਿਸਟ੍ਰੇਟਿਵ ਐਕਸ਼ਨ ਲਿਆ ਗਿਆ ਹੈ ਤਾਂ ਸਟ੍ਰਿਕਟ ਐਕਸ਼ਨ ਹੈਜ਼ ਬੀਨ ਟੇਕਨ ਔਰ ਆਈ ਅਪੀਲ ਟੂ ਪਬਲਿਕ ਕਿ ਕਿਸੇ ਨੂੰ ਕੋਈ ਵੀ ਇਸ ਚੀਜ਼ ਦੇ ਬਾਰੇ ਕੋਈ ਲਗਤੀ ਹੈਗੀ ਤਾਂ ਆਪਣੇ ਆਫੀਸਰਸ ਨੂੰ ਦੱਸ ਸਕਦਾ ਹੈਗਾ ਕੋਈ ਇਸ ਤੇ ਕੋਈ ਪਰੇਜ਼ ਦੀ ਕੋਈ ਬਾਤ ਨਹੀਂ ਹੈਗੀ ਕੋਈ ਚੀਜ਼ ਦੇ ਬਾਰੇ ਉਸਕਿ ਇਨਫੋਰਮੇਸ਼ਨ ਰਿਪੋਰਟ ਦੇ ਵਿੱਚ ਕੁਝ ਨਾਮ ਤੇ ਹੋਰ ਨਾਮ ਵੀ ਪਾਇਏ ਸਦੇ ਵੀ ਉਹਨਾਂ ਨੇ ਲੈ ਹੋਣਾ ਕਿ ਸ਼ਾਦ ਜੀ ਸੀਗੇ ਸ਼ਾਦ ਕੁਚੜੇ ਉਹ ਆਪਣੇ ਮੁੰਡੇ ਕੋਚਨ ਉਹਨਾਂ ਦੀ ਕੋਈ ਪੂਰੀ ਹੋਂਦਕ ਜਾਣੀ ਸਾਹਮਣੇ ਨਹੀਂ ਦੇਖੋ ਪਤਾ ਕੀ ਹੈ ਉਹ ਇਟਸ ਪ੍ਰੀਮੈਚੂਰ ਟੂ ਸੇ ਹਲੇ ਇਸ ਦੀ ਕਸਟਡੀ ਸਿਕਿਉਰ ਕੀਤੀ ਗਈ ਹੈ ਜੋ ਮੇਨ ਅਕਿਊਜ਼ ਭਿੰਦਰੀ ਹੈਗਾ ਇਸ ਦੀ ਪੁਸ਼ਕਿਸ਼ ਤੇ ਡਿਟੇਲ ਕੁਐਸਚਨਿੰਗ ਤੇ ਹੀ ਗੱਲ ਸਾਹਮਣੇ ਆਉਗੀ ਕਿ ਕਿਹੜੇ ਬੰਦੇ ਐਕਚੁਅਲੀ ਇਨਵੋਲਡ ਸੀਗੇ ਨਾਲ ਵਾਲੇ ਉਹ ਉੱਦ ਸੇ ਮੈਟਰੋ ਆਫ ਇਨਵੈਸਟੀਗੇਸ਼ਨ ਐਂਡ ਵੈਰੀਫਿਕੇਸ਼ਨ ਜੋ ਫਰਦਰ ਚੱਕਰਵੇ ਅਸੀਂ ਕਰਾਂਗੇ। ਫਿਰ ਤੈਨੂੰ ਨਹੀਂ ਆ ਰਿਹਾ ਸਰ। ਕੋਈ ਇਨੀਸ਼ੀਅਲ ਸੀਸੀਟੀਵੀ ਜੋ ਲੀਡ ਮਿਲੀ ਹੈਗੀ ਉਸ ਚ ਜੋ ਮੇਨ ਅਟੈਕ ਦੋ ਬੰਦਿਆ ਨੇ ਕੀਤਾ ਸੀ ਜੋ ਹੈਗਾ ਬਿੰਦਰੀ ਦੇ ਨਾਲ ਵਾਲਾ ਮੁੰਡਾ ਸੀ ਅਨਮੋਲ। ਅਨਮੋਲ ਵੀ ਇਸ ਦਾ ਜੋ ਹੈਗਾ ਰਿਸ਼ਤੇਦਾਰੀ ਚ ਹੈਗਾ ਇਹਦਾ ਭਰਾ ਹੀ ਹੈਗਾ। ਮਾਸਦੀ ਦਾ ਮੁੰਡਾ ਹੈਗਾ। तो वो ये तो ये तो कल क्लियर है उसकी वीडियो फुटेज थे सर मेजर से अकाउंट आदित्य जोशी वही मैं कह रहा इट्स प्रीमैच्योर टू से तो इन्वेस्टिगेशन से डिटेल जो भेंदरी दे दी गल क्लियर होगी सारी कि होर केड़े बंदे दी अगर इन्वॉल्वमेंट हैगी तो किस लेवल पे कितनी इन्वॉल्वमेंट है